ਉਹ ਐਕਟਰ ਬੰਦੇ ਨੇ, ਉਹਨਾਂ ਨੂੰ ਬੇਸ਼ਰਮ ਬੰਦੇ ਨੇ, ਉਹਨਾਂ ਨੂੰ ਆਪਾਂ ਮਤਲਬ ਕਿ ਜਿੰਨੇ ਵੀ ਗੰਦੇ ਕਹਿ ਲਈਏ ਓਨੇ ਉਹ, ਕਿਉਂਕਿ ਉਹ ਸੋਸ਼ਲ ਮੀਡੀਆ ਦੇ ਹੈ ਐਕਟਰ ਨੇ, ਉਹ ਕੁਝ ਵੀ ਕਰ ਸਕਦੇ। ਕਿਉਂਕਿ ਜਦੋਂ ਬਿਗ ਬੋਸ ਦੇ ਵਿੱਚ ਜਾ ਕੇ ਇਹਨੇ ਜਲੂਸ ਕੱਢਣਾ ਨਾ, ਫਿਰ ਸਾਰੀ ਦੁਨੀਆ ਦੇ ਵਿੱਚ ਆਪਣਾ ਜਲੂਸ ਨਿਕਲਣਾ। ਉਹ ਐਕਟਰ ਰੋਂਦਾ ਪਹਿਲਾਂ ਸੀਗਾ, ਰੋਂਦਾ ਸੀਗਾ ਜਦੋਂ ਉਹਨੇ ਫਿਲਮ ਪਾਈ ਸੀ। ਹੁਣ ਉਹਨੇ ਫੇਰ ਦੁਬਾਰਾ ਇੱਕ ਜਿਹੜੀ ਵੀਡੀਓ ਦੇ ਵਿੱਚ ਇਹ ਕਿਹਾ, ਕਹਿੰਦਾ ਮੇਰੀ ਹਾਲੇ ਦੂਜੀ ਫਿਲਮ ਵੀ ਆ ਸਕਦੀ ਆ, ਕਿਉਂਕਿ ਜਿਹੜੇ ਬੰਦੇ ਦੇ ਕੋਲ ਮੇਰੀਆਂ ਪਾਈਆਂ ਸੀ ਉਹਨੇ ਤੇ ਕੁਛ ਮੇਰੀਆਂ ਉਹਦੇ ਕੋਲ ਹੋਰ ਰਹਿ ਗਈਆਂ, ਦੁਬਾਰਾ ਵੀ ਆ ਸਕਦੀ ਆ। ਕਿੱਡਾ ਗੰਦਾ ਬੰਦਾ ਆ ਜਿਹੜਾ ਕਹਿ ਰਿਹਾ ਵੀ ਦੁਬਾਰਾ ਵੀ ਮੇਰੀ ਆ ਸਕਦੀ ਆ ਵੀਡੀਓ। ਜਦੋਂ ਉਹਨੇ ਜਾ ਕੇ ਉੱਥੇ ਬੰਬੇ ਪਾਉਂਦਾ ਹੈ ਜੀ, ਆਹ ਦੇਖੋ ਮੈਂ ਬੰਬੇ ਆ ਗਿਆ, ਮੈਂ ਇੱਥੇ ਆ ਗਿਆ। ਫਿਰ ਉਹ ਜਦੋਂ ਇਹ ਤਾਕੀ ਖਲੋਂਦਾ ਬਾਊਂਸਰ ਦੇ ਕੋਲ, ਆਪ ਬਹਿੰਦਾ ਆ, ਉਹ ਸਟਾਈਲ ਮਾਰਦਾ ਪਿਆ ਆ। ਉਹ ਸਾਰੇ ਜਿਹੜੇ ਸਟਾਈਲ ਨੇ, ਉਹ ਇੱਕ ਐਕਟਰ ਬਣਦਾ ਪਿਆ। ਤੇ ਉੱਥੇ ਜਿਹੜੇ ਬੰਦੇ ਚਾਹੀਦੇ ਹੁੰਦੇ, ਉਹ ਬਿਲਕੁਲ ਬੇਸ਼ਰਮ ਤੇ ਬੇਸ਼ਰਮ ਬੰਦੇ ਚਾਹੀਦੇ ਹੁੰਦੇ, ਉਹ ਪੂਰਾ ਬਣਦੇ ਆ ਉਹ। ਉਹ ਸਾਰੀ ਦੁਨੀਆ ਨੂੰ ਕੱਢੀ ਉਹਨੇ, ਸਾਰੀ ਦੁਨੀਆ ਨੂੰ ਉਹਨੇ ਕੱਢੀ ਵੀ ਸਾਰੀ ਦੁਨੀਆ ਨੂੰ ਵੀ ਗਲਤ ਉਹ ਆਪ ਆ, ਬੇਸ਼ਰਮ ਬੰਦਾ ਉਹ ਆਪ ਆ। ਜਿਹੜਾ ਬੰਦਾ ਆਪਣੀ ਜਨਾਨੀ ਦੀਆਂ ਵੀਡੀਓ ਪਾ ਕੇ ਅੱਗੇ ਆਉਣਾ ਚਾਹੁੰਦਾ ਆ, ਕਹਿ ਨਹੀਂ ਰਿਹਾ ਵੀ ਮੈਂ ਫੇਮਸ ਹੋਇਆ, ਇਹ ਸਾਨੂੰ ਕੋਈ ਜਾਣਦਾ ਨਹੀਂ ਸੀ, ਵੀ ਤੂੰ ਐਦਾਂ ਫੇਮਸ ਹੋ ਕੇ ਉਸ ਤੋਂ ਬਾਅਦ ਤੂੰ ਆਹ ਜਿਹੜੀਆਂ ਗੱਲਾਂ ਬਾਤਾਂ ਕਰ ਰਿਹਾ ਆ, ਐਕਟਿੰਗ ਕਰਦਾ ਰੋਣ ਦੀ ਜਾਂ ਕੁਛ ਕਰਦਾ ਆ, ਇਹ ਚੰਗੀਆਂ ਗੱਲਾਂ ਨਹੀਂ ਹੈ। ਤੇ ਵੀਡੀਓ ਤੂੰ ਡਿਲੀਟ ਕਰ। ਜਿਹੜਾ ਉਹ ਰੋਹਿਤ ਸਾਹਨੀ ਆ, ਜਿਹੜਾ ਬੋਲਦਾ ਪਿਆ, ਕੱਟੇ ਵਾਂਗੂ ਗਿੰਡਦਾ ਪਿਆ ਆ, ਉਹਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਗਾਲਾਂ ਕੱਢੀਆਂ। ਤੇ ਇਹ ਕੋਈ ਕੰਮ ਨਹੀਂ ਕਰਦੇ ਆ ਕੇ, ਤੇ ਇਹ ਇਸ ਗੱਲੋਂ ਵੀ ਕਲਪੇ ਆ ਵੀ ਇਹ ਗਾਈਆਂ ਦਾ ਟਰੱਕ ਫੜਿਆ ਤੇ ਇਹਨੇ ਤੇ ਇਹ ਮਤਲਬ ਕਿ ਲੋਕਾਂ ਦੀ ਹਾਈਲਾਈਟ ਦੇ ਵਿੱਚ ਆ ਰਿਹਾ ਵੀ ਸਾਨੂੰ ਮਤਲਬ ਬੋਲਦਾ ਪਿਆ ਆ। ਲੜਕੀ ਇੱਕ ਕਰਦੀ ਪਈ ਆ, ਉਹਦੇ ਤੇ ਮੈਂ ਪਰਚਾ ਕਰਾਇਆ, ਉਹਨੇ ਕਿਹਾ ਸੀ ਮੈਂ ਗੁਰਦੁਆਰਿਆਂ ਦੇ ਵਿੱਚ ਗਲਤ ਕਰਮ ਕਰਦੀ ਆ।
ਸਤਿ ਸ਼੍ਰੀ ਅਕਾਲ, ਸਿਟੀ ਹੈਡਲਾਈਨ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਬੀਤੇ ਦਿਨ ਚਰਚਾ ਦਾ ਵਿਸ਼ਾ ਸੋਸ਼ਲ ਮੀਡੀਆ ਤੇ ਜੋ ਚਰਚਾ ਸੀ ਮੰਗੂ ਮੱਠ ਅਤੇ ਕੁੱਲ੍ਹੜ ਪੀਜ਼ਾ, ਜਿੱਥੇ ਕੁੱਲ੍ਹੜ ਪੀਜ਼ਾ ਵਾਲਿਆਂ ਦੇ ਦੁਕਾਨ ਤੇ ਮੰਗੂ ਮੱਠ ਜਾਂਦੇ ਨੇ ਨਿਹੰਗ, ਜੋ ਉਹਨਾਂ ਨੂੰ 50,000 ਰੁਪਏ ਜਿਹੜਾ ਇਲਜ਼ਾਮ ਲਗਾਇਆ ਜਾਂਦਾ ਕਿ 50,000 ਰੁਪਏ ਮੰਗੇ ਗਏ ਨੇ। ਸਾਡੇ ਨਾਲ ਮੌਜੂਦ ਨੇ, ਗੱਲ ਕਰਦੇ ਹਾਂ ਕਿ ਆਖਿਰ ਉਸ ਦੇ ਵਿੱਚ ਅਸਲ ਸੱਚਾਈ ਸੀ ਕਿ ਵਾਕਈ 50,000 ਰੁਪਏ ਮੰਗੇ। ਮੰਗੂ ਮੱਠ ਜੀ, ਤੁਸੀਂ ਕੁੱਲ੍ਹੜ ਪੀਜ਼ਾ ਵਾਲੇ ਦੁਕਾਨ ਤੇ ਜਾਂਦੇ ਹੋ, ਉੱਥੇ ਤੁਸੀਂ ਜੋ ਵੀ ਤੁਸੀਂ ਆਪਣੇ ਹਿਸਾਬ ਨਾਲ ਕਾਰਵਾਈ ਕਰਨ ਜਾਂਦੇ ਹੋ, ਜੋ ਵੀ ਗਲਤ ਲੱਗਦਾ ਤੁਹਾਨੂੰ ਕਰਨ ਜਾਂਦੇ ਹੋ, ਪਰ ਉੱਥੇ ਵੱਡਾ ਇਲਜ਼ਾਮ ਤੁਹਾਡੇ ਤੇ ਲੱਗਦਾ ਹੈ ਕਿ 50,000 ਰੁਪਏ ਤੁਸੀਂ ਉੱਥੇ ਮੰਗ ਕਰਦੇ ਹੋ ਕਿ ਅਸੀਂ ਇਹ ਵੀਡੀਓ ਨਹੀਂ ਚਲਾਵਾਂਗੇ। ਕਿੰਨੀ ਕੁ ਸੱਚਾਈ ਹੈ ਇਸ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਜਿਹੜੀ ਵੀਡੀਓ ਦੀ ਗੱਲ ਆ, ਉਹ ਸਾਰੇ ਚੈਨਲ ਉੱਥੇ ਆਏ ਹੋਏ ਸੀਗੇ, ਵੀਡੀਓ ਚੱਲ ਚੁੱਕੀ ਸੀਗੀ। ਤੇ ਦੂਜੀ ਗੱਲ, ਨਾ ਕੁੱਲ੍ਹੜ ਪੀਜ਼ੇ ਵਾਲਾ ਉੱਥੇ ਸੀਗਾ, ਨਾ ਉਹਦੀ ਵਾਈਫ ਸੀ ਤੇ ਨਾ ਉਹ ਸੀ, ਉੱਥੇ ਕੋਈ ਵੀ ਬੰਦਾ ਨਹੀਂ ਸੀਗਾ। ਦੂਜੀ ਗੱਲ, ਉਹਨਾਂ ਨੇ ਇਲਜ਼ਾਮ ਲਾਇਆ, ਉਹ ਐਕਟਰ ਬੰਦੇ ਨੇ, ਉਹਨਾਂ ਨੂੰ ਬੇਸ਼ਰਮ ਬੰਦੇ ਨੇ, ਉਹਨਾਂ ਨੂੰ ਆਪਾਂ ਮਤਲਬ ਕਿ ਜਿੰਨੇ ਵੀ ਗੰਦੇ ਕਹਿ ਲਈਏ ਓਨੇ, ਕਿਉਂਕਿ ਉਹਨਾਂ ਨੇ ਜਿੱਥੇ ਜਾਣਾ ਬਿਗ ਬੋਸ ਦੇ ਵਿੱਚ, ਉੱਥੇ ਸਭ ਤੋਂ ਮਤਲਬ ਕਿ ਕਰਪਟ ਗੰਦੇ ਬੰਦੇ ਜਾਂਦੇ ਨੇ ਤੇ ਉਹ ਬਣ ਰਹੇ ਨੇ। ਤੇ ਉਹਨਾਂ ਨੂੰ ਮਤਲਬ ਕਿ ਸਾਡੇ ਉੱਤੇ ਇਲਜ਼ਾਮ ਲਾ ਕੇ ਉਹਨਾਂ ਨੇ ਜਿਹੜੀ ਉਹ ਵੀਡੀਓ ਪਾਈ ਸੀ, ਜਿਹਦੇ ਵਿੱਚ ਸਾਰੀ ਦੁਨੀਆ ਨੂੰ ਉਹਨਾਂ ਨੇ ਗਾਲ ਕੱਢੀ ਸੀ, ਉਹ ਹੱਲੇ ਤੱਕ ਨਹੀਂ ਉਹਨਾਂ ਨੇ ਡਿਲੀਟ ਕੀਤੀ। ਉਹਨਾਂ ਨੇ ਉਸ ਟਾਈਮ ਕਿਹਾ ਸੀਗਾ ਵੀ ਅਸੀਂ ਡਿਲੀਟ ਕਰ ਦਿੰਦੇ ਆ ਵੀਡੀਓ, ਉਹਨਾਂ ਨੇ ਹੱਲੇ ਤੱਕ ਨਹੀਂ ਕੀਤੀ। ਤੇ ਮੈਂ ਲੋਕਾਂ ਨੂੰ ਵੀ ਕਹਿਣਾ ਆ ਵੀ ਜੇ ਉਹ ਸਾਰੀ ਦੁਨੀਆ ਨੂੰ ਉਹ ਗਾਲ ਕੱਢਦੇ ਪਏ ਨੇ, ਉਹਦੇ ਵਿੱਚ ਉਹਦਾ ਮਤਲਬ ਕੀ ਆ? ਉਹਨੇ ਸਾਰਿਆਂ ਨੂੰ ਗਾਲ ਕੱਢੀ ਆ। ਤੇ ਵਿੱਚੋਂ ਦੀ ਕਈ ਬੰਦਿਆਂ ਨੇ ਸਾਨੂੰ ਕਿਹਾ ਵੀ ਬਾਬਾ ਜੀ ਤੁਸੀਂ ਇਹ ਨਾਲ ਜਿਹੜੇ ਮੇਰੇ ਬੂਟਾ ਸਿੰਘ ਜੀ ਸੀਗੇ, ਉਹ ਫੇਵਰ 'ਚ ਗਏ ਸੀ, ਉਹ ਕਹਿੰਦੇ, ਉਹਨਾਂ ਨੂੰ ਕਿਹਾ ਵੀ ਹਾਂਜੀ ਆ ਦੇਖੋ ਤਾਂ ਉਹ ਗਾਲਾਂ ਕੱਢਦੇ ਪਏ ਨੇ। ਇਸ ਕਰਕੇ ਅਸੀਂ ਉੱਥੇ ਗਏ ਸੀ।
ਬਾਬਾ ਜੀ, ਕੀ ਲੋੜ ਪੈ ਗਈ ਸੀ ਤੁਹਾਨੂੰ ਉੱਥੇ ਜਾਣ ਦੀ? ਕਿਉਂਕਿ ਬੀਤੇ ਦਿਨ ਵੀ ਤੁਹਾਡਾ ਉਹਨਾਂ ਨਾਲ ਵਿਵਾਦ ਰਿਹਾ ਹੈ ਤੇ ਹੁਣ ਐਤਕੀ ਕੀ ਸ਼ੁਰੂਆਤ ਕੀ ਸੀ ਉੱਥੋਂ, ਕਿਸ ਵਾਸਤੇ ਗਏ ਸੀਗੇ? ਦੁਨੀਆ ਬਾਰੇ ਕਿਹਾ, ਦੁਨੀਆ ਦੇ ਵਿੱਚ ਤਾਂ ਬੜੇ ਲੋਕ ਆਉਂਦੇ ਨੇ, ਨਿਹੰਗ ਮੰਗੂ ਮੱਠ ਕਿਉਂ ਉੱਥੇ ਗਿਆ? ਬੜੇ ਸਵਾਲ ਖੜੇ ਹੁੰਦੇ ਨੇ ਵੀ ਤੁਸੀਂ ਸਪੈਸ਼ਲ ਕਿਉਂ ਉੱਥੇ ਗਏ ਉਹਨਾਂ ਦਾ ਵਿਰੋਧ ਕਰਨ?
ਬਿਲਕੁਲ, ਮੈਨੂੰ ਜਿੱਥੇ ਲੱਗਦਾ ਆ, ਜਿੱਥੇ ਮੈਨੂੰ ਕੋਈ ਸੰਗਤ ਦਾ ਮੇਰੀ ਕਹਿੰਦੀ ਆ, ਮੈਂ ਉੱਥੇ ਜਾਂਦਾ ਆ। ਉਹ ਭਾਵੇਂ ਕਿੱਥੇ ਹੋਵੇ, ਭਾਵੇਂ ਉੜੀਸਾ ਹੋਵੇ, ਭਾਵੇਂ ਨੇਪਾਲ ਹੋਵੇ, ਮੈਂ ਹਰ ਜਗ੍ਹਾ ਜਾਂਦਾ ਆ। ਜਿੱਥੇ ਮੈਨੂੰ ਕੋਈ ਭੇਜੇ ਵੀ ਜਾ ਵੀਰ, ਤੇ ਮੈਂ ਜਾਂਦਾ, ਕਿਉਂਕਿ ਮੈਂ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਆ। ਮੈਨੂੰ ਜਦੋਂ ਵੀ ਸੰਗਤ ਕਹਿੰਦੀ ਆ, ਕੋਈ ਰਿਕਾਰਡਿੰਗ ਕਰਦਾ ਹੋਵੇ, ਕੋਈ ਕੁਛ ਕਰਦਾ ਹੋਵੇ, ਉਹ ਕਹਿੰਦਾ ਜੀ ਸਾਰੀ ਦੁਨੀਆ ਨੂੰ ਗਾਲ ਕੱਢੀ ਆ, ਇਹਨੂੰ ਨੱਥ ਪਾਓ। ਤੇ ਇਸ ਕਰਕੇ ਉਹਦੇ ਖਿਲਾਫ ਕਈ ਬੋਲਦੀਆਂ ਪਈਆਂ ਨੇ। ਉਹਨੇ ਸਾਡੇ ਤੇ ਨਾਮ ਲਾਇਆ ਆ, ਇਲਜ਼ਾਮ ਲਾਇਆ, ਨਾ ਉੱਥੇ ਮੈਂ ਹੈਗਾ ਆ, ਨਾ ਕੋਈ ਗੱਲ ਆ, ਨਾ ਕੋਈ ਬਾਤ ਆ। ਇਹ ਤਾਂ ਬਿਲਕੁਲ ਉਹਨੇ ਇੱਕ ਉਹ ਗੱਲ ਲੁਕਾਉਣ ਦੇ ਕਰਕੇ ਉਹਨੇ ਅੱਗੇ ਉਹ ਗੱਲ ਕਰਤੀ।
ਇੱਕ ਜਿਹੜੀ ਉਹ ਗੱਲ ਸੋਸ਼ਲ ਮੀਡੀਆ ਤੇ ਬੜੀ ਵਾਇਰਲ ਹੋ ਰਹੀ ਹੈ ਕਿ ਬੜੇ ਸਾਰੇ ਕੈਮਰੇ ਲੱਗੇ ਹੋਏ ਨੇ, ਕੈਮਰੇ ਕੀ ਕਿਹੜੀ ਗੱਲ ਜਿਹੜੀ ਲੁਕਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਵੀ ਕਿਉਂ ਕਿਹਾ ਗਿਆ ਕਿ ਬੜੇ ਸਾਰੇ ਕੈਮਰੇ ਲੱਗੇ ਹੋਏ ਨੇ, ਕੈਮਰੇ ਤਾਂ ਲਗਾ ਸਕਦਾ ਹੈ ਦੁਕਾਨ ਤੇ, ਤੁਹਾਡੇ ਲੋਕਾਂ ਵੱਲੋਂ ਕਿਉਂ ਕਿਹਾ ਗਿਆ ਜਿਹੜੇ ਤੁਹਾਡੇ ਨਾਲ ਗਏ ਸੀਗੇ?
ਇਦਾਂ ਦੀ ਕੋਈ ਗੱਲਬਾਤ ਨਹੀਂ ਕੀਤੀ ਗਈ। ਉੱਥੇ ਕੋਈ ਬੰਦਾ ਹੀ ਨਹੀਂ ਸੀਗਾ। ਕਹਿਣ ਦਾ ਮਤਲਬ ਉੱਥੇ ਕੋਈ ਬੰਦਾ ਹੀ ਨਹੀਂ ਸੀਗਾ। ਉੱਥੇ ਕੈਮਰੇ ਜਿਹੜੇ ਲੱਗੇ ਆ, ਸਾਨੂੰ ਇਹ ਵੀ ਨਹੀਂ ਪਤਾ ਵੀ ਉੱਥੇ ਕੈਮਰੇ ਲੱਗੇ ਸੀ ਕੀ ਨਹੀਂ ਲੱਗੇ ਸੀ। ਅਸੀਂ ਤਾਂ ਉੱਥੇ ਕੋਈ ਇਦਾਂ ਦੀ ਗੱਲ ਵੀ ਨਹੀਂ ਕੀਤੀ ਸੀ। ਭਲਾ ਆਪਸ ਵਿੱਚ ਜਿੱਦਾਂ ਕੋਈ ਗੱਲਾਂ ਕਰਦੇ ਹੋਣ ਤੇ ਉਹ ਗੱਲਾਂ ਦੇ ਵਿੱਚੋਂ ਦੀ ਉਹਨਾਂ ਨੇ ਕਰ ਦਿੱਤਾ ਆ। ਉਹ ਤਾਂ ਜਾਂਚ ਕੀਤੀ ਜਾਂਦੀ ਆ, ਜਾਂਚ ਹੋ ਜਾਂਦੀ ਆ ਨਾ, ਉਹ ਤਾਂ ਟੈਸਟ ਹੋ ਜਾਊਗਾ ਵੀ ਇਹ ਕਿੱਦਾਂ ਆਵਾਜ਼ ਆਈ ਆ, ਕਿਵੇਂ ਆਈ ਆ ਉਹ, ਕਿਉਂਕਿ ਉਹ ਸੋਸ਼ਲ ਮੀਡੀਆ ਦੇ ਹੈ ਐਕਟਰ ਨੇ, ਉਹ ਕੁਝ ਵੀ ਕਰ ਸਕਦੇ ਨੇ।
50,000 ਰੁਪਏ ਜਿਹੜਾ ਮੰਗ ਕੀਤੀ ਗਈ, ਉਸ ਦੇ ਵਿੱਚ ਕਿੰਨੀ ਸੱਚਾਈ ਹੈ? ਕਿ ਤੁਹਾਡੇ ਵੱਲੋਂ ਵਾਕਈ ਮੰਗੇ ਗਏ ਸੀਗੇ ਜਾਂ ਫਿਰ ਜਿਹੜਾ, ਕਿਉਂਕਿ ਕੋਈ ਐਸੀ ਵੀਡੀਓ ਸਾਹਮਣੇ ਆਈ ਨਹੀਂ ਹੈਗੀ, ਕਿਆ ਵਾਕਈ ਤੁਹਾਡੇ ਕੋਲ ਮੰਗੇ ਗਏ ਸੀ ਜਾਂ ਤੁਸੀਂ ਮੰਗੇ ਸੀ ਉੱਥੇ, ਜਾਂ ਤੁਹਾਡੇ ਕਿਸੇ ਨਾਲ ਗਏ ਦੇ ਨੇ ਕਿਸੇ ਨੇ ਮੰਗਿਆ ਹੋਵੇ, ਤੁਹਾਨੂੰ ਨਾ ਪਤਾ ਹੋਵੇ?
ਨਹੀਂ ਨਹੀਂ, ਇਦਾਂ ਦੀ ਗੱਲ ਹੀ ਨਹੀਂ ਹੈਗੀ। 50,000 ਰੁਪਈਏ ਦੀ ਤਾਂ ਗੱਲ ਹੀ ਨਹੀਂ ਹੈਗੀ, ਕਿਉਂਕਿ ਕਹਿਣ ਦਾ ਮਤਲਬ ਇਹ ਆ ਵੀ ਉੱਥੇ ਬੰਦਾ ਹੀ ਨਹੀਂ ਉਹ ਉਹਨਾਂ ਦਾ ਕੋਈ ਹੈਗਾ। ਉਹਨਾਂ ਦਾ ਕੋਈ ਬੰਦਾ ਜਿਹਨਾਂ ਗੱਲ ਕਰਨੀ ਆ, ਕਿਹਨਾਂ ਗੱਲ ਕਰਨੀ ਆ? ਅਸੀਂ ਤਾਂ ਉਹਨਾਂ ਨੂੰ ਇਹ ਕਹਿ ਰਹੇ ਆ ਵੀ ਸਾਨੂੰ ਨੰਬਰ ਦਿਓ, ਉਹ ਵੀਡੀਓ ਡਿਲੀਟ ਕਰੋ। ਤੇ ਉਹ ਕਹਿੰਦੇ ਪਏ ਨੇ ਜੀ ਉਹ ਬਾਹਰ ਗਏ ਹੋਏ ਨੇ ਤੇ ਉਹ ਆ ਜਾਣਗੇ ਤੇ ਅਸੀਂ ਵੀਡੀਓ ਡਿਲੀਟ ਕਰਾ ਦਾਂਗੇ, ਤੇ ਅਸੀਂ ਕਹਿ ਕੇ ਕਰ ਦਿੰਦੇ, ਉਹਨਾਂ ਦਾ ਫੋਨ ਬੰਦ ਜਾ ਰਿਹਾ। ਇੰਨੀ ਗੱਲ ਹੋਈ ਆ, ਹੋਰ ਤਾਂ ਕੋਈ ਗੱਲ ਹੀ ਨਹੀਂ। ਉਹ ਤਾਂ ਉਹਨੇ ਗੱਲ ਬਣਾਈ ਆ, ਗੱਲ ਬਣਾਈ ਆ, ਇਲਜ਼ਾਮ ਲਾ ਦੇਣਾ ਕਿਸੇ ਉੱਤੇ, ਆਪਾਂ ਕੀ ਕਰ ਲਾਂਗੇ? ਉਹ ਤੁਸੀਂ ਦੇਖਿਆ ਨਹੀਂ, ਉਹ ਐਕਟਰ ਰੋਂਦਾ ਪਹਿਲਾਂ ਸੀਗਾ, ਰੋਂਦਾ ਸੀਗਾ ਜਦੋਂ ਉਹਨੇ ਫਿਲਮ ਪਾਈ ਸੀ। ਹੁਣ ਉਹਨੇ ਫੇਰ ਦੁਬਾਰਾ ਇੱਕ ਜਿਹੜੀ ਵੀਡੀਓ ਦੇ ਵਿੱਚ ਇਹ ਕਿਹਾ, ਕਹਿੰਦਾ ਮੇਰੀ ਹਾਲੇ ਦੂਜੀ ਫਿਲਮ ਵੀ ਆ ਸਕਦੀ ਆ, ਕਿਉਂਕਿ ਜਿਹੜੇ ਬੰਦੇ ਦੇ ਕੋਲ ਮੇਰੀਆਂ ਪਾਈਆਂ ਸੀ ਉਹਨੇ ਤੇ ਕੁਛ ਮੇਰੀਆਂ ਉਹਦੇ ਕੋਲ ਹੋਰ ਰਹਿ ਗਈਆਂ, ਦੁਬਾਰਾ ਵੀ ਆ ਸਕਦੀ ਆ। ਤੇ ਦੇਖੋ ਤੁਸੀਂ, ਉਹ ਕਿੱਡਾ ਗੰਦਾ ਬੰਦਾ ਆ ਜਿਹੜਾ ਕਹਿ ਰਿਹਾ ਵੀ ਦੁਬਾਰਾ ਵੀ ਮੇਰੀ ਆ ਸਕਦੀ ਆ ਵੀਡੀਓ।
ਤੁਸੀਂ ਦੇਖੋ, ਪਹਿਲਾਂ ਪਾਈ ਆ ਉਹਨੇ ਤੇ ਕਹਿੰਦਾ ਰੋਂਦਾ ਸੀ ਤੇ ਹੁਣ ਕਹਿੰਦਾ ਵੀ ਦੁਬਾਰਾ ਵੀ ਆ ਸਕਦੀ।
ਕਈ ਸ਼ਿਵ ਸੈਨਾ ਆਗੂਆਂ ਨੇ ਵੀ ਬੜਾ ਸਵਾਲ ਚੱਕਿਆ ਤੁਹਾਡੇ ਤੇ ਕਿ ਇਹ ਜਿੱਥੇ ਵੀ ਜਾਂਦਾ ਹੈ ਉੱਥੇ ਪੈਸਿਆਂ ਦੀ ਮੰਗ ਕਰਦਾ ਹੈ, ਇਹਨੂੰ ਕੀ ਲੋੜ ਸੀ ਉੱਥੇ ਜਾਣ ਦੀ, ਕਿ ਇਹੀ ਸਮਾਜ ਸੇਵੀ ਬਣਿਆ ਹੋਇਆ ਹੈ। ਬੜੇ ਸਵਾਲ ਚੁੱਕੇ ਨੇ ਸ਼ਿਵ ਸੈਨਾ ਆਗੂਆਂ ਨੇ ਵੀ, ਤੁਸੀਂ ਵੀਡੀਓ ਸੁਣੀ ਹੋਏਗੀ।
ਬਿਲਕੁਲ, ਸ਼ਿਵ ਸੈਨਾ ਆਗੂ ਜਿਹੜੇ ਲੁਧਿਆਣੇ ਦੇ ਨੇ ਨਾ, ਉਹ ਤਾਂ ਮੇਰੇ ਨਾਲ ਬਹੁਤ ਜ਼ਿਆਦਾ ਲੱਗਦੇ ਨੇ। ਤੇ ਜਿਹੜਾ ਉਹ ਰੋਹਿਤ ਸਾਹਨੀ ਆ, ਜਿਹੜਾ ਬੋਲਦਾ ਪਿਆ, ਕੱਟੇ ਵਾਂਗੂ ਗਿੰਡਦਾ ਪਿਆ ਆ, ਉਹਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਗਾਲਾਂ ਕੱਢੀਆਂ ਤੇ ਮੈਂ ਉਹਦੀ ਦੁਕਾਨ ਤੇ ਗਿਆ ਸੀ ਉਦੋਂ, ਉਦੋਂ ਉਹਦੀ ਆਵਾਜ਼ ਨਹੀਂ ਨਿਕਲੀ। ਉਹ ਹੁਣ ਫੇਰ ਦੁਬਾਰਾ ਮੇਰੇ ਨਾਲ ਪੰਗੇ ਲੈ ਰਿਹਾ, ਮੈਨੂੰ ਚੈਲੰਜ ਕਰ ਰਿਹਾ ਵੀ ਮੇਰੀ ਦੁਕਾਨ ਤੇ ਆਵੇ ਤੇ ਇੱਥੇ ਰੌਲਾ ਪਵੇ ਤੇ ਇਹਨੂੰ ਗਨਮੈਨ ਮਿਲਣ। ਤੇ ਦੂਜੀ ਗੱਲ, ਲੁਧਿਆਣੇ ਸ਼ਹਿਰ ਦੇ ਵਿੱਚੋਂ ਦੀ ਗਾਈਆਂ ਦਾ ਟਰੱਕ ਮੈਂ ਫੜਿਆ ਸੀ ਪਿੱਛੇ ਜੇ, ਤੇ ਇਹ ਸਾਰੇ ਸ਼ਿਵ ਸੈਨਾ ਵਾਲੇ ਮੱਚੇ ਹੋਏ ਨੇ ਵੀ ਸਤੀਸ਼ ਗਊ ਰਕਸ਼ਾ ਦਲ ਵਾਲੇ ਹੈਗੇ ਨੇ, ਉਹਨਾਂ ਦੇ ਨਾਲ ਅਟੈਚ ਹੋ ਕੇ ਗਾਈਆਂ ਦਾ ਟਰੱਕ ਫੜਿਆ ਆ। ਤੇ ਉਸ ਟਾਈਮ ਮੈਂ ਕਿਹਾ ਸੀ ਵੀ ਹੁਣ ਕਿੱਥੇ ਨੇ ਸਾਰੇ? ਤੇ ਇਹ ਕੋਈ ਕੰਮ ਨਹੀਂ ਕਰਦੇ ਆ ਕੇ, ਤੇ ਇਹ ਇਸ ਗੱਲੋਂ ਵੀ ਕਲਪੇ ਆ ਵੀ ਇਹ ਗਾਈਆਂ ਦਾ ਟਰੱਕ ਫੜਿਆ ਤੇ ਇਹਨੇ ਤੇ ਇਹ ਮਤਲਬ ਕਿ ਲੋਕਾਂ ਦੀ ਹਾਈਲਾਈਟ ਦੇ ਵਿੱਚ ਆ ਰਿਹਾ ਵੀ ਸਾਨੂੰ ਮਤਲਬ ਬੋਲਦਾ ਪਿਆ ਆ। ਇਸ ਕਰਕੇ ਇਹਨਾਂ ਨੂੰ ਮੈਂ ਕੁਝ ਨਹੀਂ ਸਮਝਦਾ, ਇਹ ਜਿੰਨਾ ਬੋਲਣਾ ਬੋਲੀ ਜਾਣ। ਇਹਨਾਂ ਨੂੰ ਸਾਰਾ ਮਤਲਬ ਕਿ ਜਿੰਨਾ ਵੀ ਇਹ ਹੈ, ਇਹ ਬੋਲਦੇ ਨੇ, ਇਹ ਇੱਕ ਆਪਣੀ ਰੰਜਿਸ਼ ਮਤਲਬ ਕੱਢ ਰਹੇ ਨੇ, ਆਪਣੀ ਮਤਲਬ ਭੜਾਸ ਕੱਢ ਰਹੇ ਨੇ।
ਕਿਉਂ ਐਲੀਗੇਸ਼ਨ? ਕਿਉਂਕਿ ਉਹਨਾਂ ਨੇ ਸਾਫ਼ ਸਪਸ਼ਟੀਕਰਨ ਦਿੱਤਾ ਹੈ ਕਿ ਸਾਨੂੰ ਇੱਕ ਵੀਡੀਓ ਆਂਦੀ ਹੈ ਸਹਿਜ ਅਰੋੜਾ ਦੀ, ਉਹ ਕਹਿੰਦਾ ਵੀ ਸਾਨੂੰ ਕੋਈ ਲੋੜ ਨਹੀਂ ਹੈਗੀ, ਕੋਈ ਬਿਗ ਬੌਸ ਵਾਸਤੇ ਨਹੀਂ ਕਰ ਰਹੇ ਹਾਂ। ਫਿਰ ਤੁਹਾਨੂੰ ਕੀ ਲੱਗਦਾ, ਫਿਰ ਕਿਉਂ ਇਹੋ ਜਿਹੀਆਂ ਟਿੱਪਣੀਆਂ ਤੁਹਾਡੇ ਤੇ ਕਰਦੇ ਪਏ, ਕੀ ਲੱਗਦਾ ਤੁਹਾਨੂੰ?
ਤੁਸੀਂ ਦੇਖਿਓ ਉਹਦੀ ਜਿਹੜੀ ਸੋਸ਼ਲ ਮੀਡੀਆ ਦੇ ਉੱਤੇ ਉਹਦੇ ਆ, ਜਦੋਂ ਉਹਨੇ ਜਾ ਕੇ ਉੱਥੇ ਬੰਬੇ ਪਾਉਂਦਾ ਹੈ ਜੀ, ਆ ਦੇਖੋ ਮੈਂ ਬੰਬੇ ਆ ਗਿਆ, ਮੈਂ ਇੱਥੇ ਆ ਗਿਆ। ਫਿਰ ਉਹ ਜਦੋਂ ਇਹ ਤਾਕੀ ਖਲਾਉਂਦਾ ਬਾਊਂਸਰ ਦੇ ਕੋਲ ਆਪ ਬਹਿੰਦਾ ਆ, ਉਹ ਸਟਾਈਲ ਮਾਰਦਾ ਪਿਆ ਆ। ਉਹ ਸਾਰੇ ਜਿਹੜੇ ਸਟਾਈਲ ਨੇ, ਉਹ ਇੱਕ ਐਕਟਰ ਬਣਦਾ ਪਿਆ ਇੱਕ, ਉਹ ਜਿਹੜਾ ਆ ਉਹ ਆਪਣੇ ਆਪ ਨੂੰ ਉਹਦੀ ਹਵਾ ਦੂਜੀ ਲੱਗ ਗਈ ਆ। ਤੇ ਉੱਥੇ ਜਿਹੜੇ ਬੰਦੇ ਚਾਹੀਦੇ ਹੁੰਦੇ, ਉਹ ਬਿਲਕੁਲ ਬੇਸ਼ਰਮ ਤੇ ਬੇਸ਼ਰਮ ਬੰਦੇ ਚਾਹੀਦੇ ਹੁੰਦੇ, ਉਹ ਪੂਰਾ ਬਣਦੇ ਆ ਉਹ। ਤੇ ਇਸ ਕਰਕੇ ਮੈਂ ਕਹਿੰਦਾ ਪਿਆ ਵੀ ਬਾਅਦ 'ਚ ਹਨੇਰੀ ਆਉਣ ਦੇ ਨਾਲੋਂ ਪਹਿਲਾਂ ਹੀ ਇਹਨੂੰ ਨੱਥ ਪਾ ਲਈਏ, ਤੇ ਬਾਅਦ 'ਚ ਜਲੂਸ ਇਹ ਜਦੋਂ ਹਾਈ ਲੈਵਲ ਤੇ ਕੱਢੂਗਾ, ਫਿਰ ਲੋਕੀ ਕਹਿਣਗੇ ਵੀ ਇਹ ਤਾਂ ਹੁਣ ਇੱਥੇ ਜਲੂਸ ਕੱਢ ਰਿਹਾ। ਇਹਨੂੰ ਹੁਣੇ ਹੀ ਇਹਨੂੰ ਕਾਬੂ ਕੀਤਾ ਜਾਵੇ ਤੇ ਬਹੁਤ ਵਧੀਆ ਰਹੂਗਾ, ਕਿਉਂਕਿ ਜਦੋਂ ਬਿਗ ਬੋਸ ਦੇ ਵਿੱਚ ਜਾ ਕੇ ਇਹਨੇ ਜਲੂਸ ਕੱਢਣਾ ਨਾ, ਫਿਰ ਸਾਰੀ ਦੁਨੀਆ ਦੇ ਵਿੱਚ ਆਪਣਾ ਜਲੂਸ ਨਿਕਲਣਾ।
ਤੁਹਾਡੇ ਖਿਲਾਫ ਹੋਰ ਵੀ ਬੜੀਆਂ ਕਾਨਫਰੰਸਾਂ ਹੋ ਰਹੀਆਂ, ਮੈਂ ਚਾਹਾਂਗਾ ਤੁਸੀਂ ਆਪ ਹੀ ਕਹਿ ਦਿਓ ਵੀ ਕਿਹੜੀ ਚੀਜ਼ ਦੀ ਕਾਨਫਰੰਸ, ਤੁਸੀਂ ਸੁਣਿਆ ਹੋਣਾ, ਕਾਨਫਰੰਸਾਂ ਹੋ ਰਹੀਆਂ ਤੁਹਾਡੇ ਵਿਰੁੱਧ, ਬੜੇ ਐਲੀਗੇਸ਼ਨ ਲੱਗ ਰਹੇ ਨੇ।
ਬਿਲਕੁਲ, ਕਈ ਲਾਉਂਦੇ ਨੇ, ਜਿੰਨੇ ਵੀ ਲਾ ਰਹੇ ਨੇ ਸਾਰਿਆਂ ਦੇ ਉੱਤੇ। ਕਿਸੇ ਦੇ ਉੱਤੇ ਮੈਂ ਪਰਚਾ ਕਰਾਇਆ, ਜਿਹੜੀ ਲੜਕੀ ਇੱਕ ਕਰਦੀ ਪਈ ਆ, ਉਹਦੇ ਤੇ ਮੈਂ ਪਰਚਾ ਕਰਾਇਆ। ਉਹਨੇ ਕਿਹਾ ਸੀ ਮੈਂ ਗੁਰਦੁਆਰਿਆਂ ਦੇ ਵਿੱਚ ਗਲਤ ਕਰਮ ਕਰਦੀ ਆ, ਉਹਦੇ ਤੇ ਮੈਂ ਪਰਚਾ ਕਰਾਇਆ, ਉਹ ਬੋਲਦੀ ਪਈ ਆ ਵਨੀਤ ਕੌਰ। ਉਸ ਤੋਂ ਬਾਅਦ ਸ਼ਿਵ ਸੈਨਾ ਵਾਲੇ ਸਾਰੇ ਬੋਲਦੇ ਪਏ ਨੇ। ਇਹ ਜਿੰਨੇ ਵੀ ਬੋਲਦੇ ਪਏ ਨੇ, ਸਾਰੇ ਗੁੱਸਾ ਕੱਢ ਰਹੇ ਨੇ ਆਪਣਾ, ਮਤਲਬ ਭੜਾਸ ਕੱਢ ਰਹੇ ਨੇ। ਇਹਨਾਂ ਤੋਂ ਕੋਲ ਕੋਈ ਨਹੀਂ ਹੈਗਾ, ਕੋਈ ਗੱਲਬਾਤ ਨਹੀਂ ਆ, ਨਾ ਇਹ ਸਾਹਮਣੇ ਆ ਸਕਦੇ ਨੇ, ਨਾ ਇਹ ਕੋਈ ਗੱਲਬਾਤ ਕਰ ਸਕਦੇ ਨੇ, ਬਸ ਆਪਣੀ ਭੜਾਸ ਕੱਢ ਰਹੇ ਨੇ।
ਪਰ ਇੱਕ ਵੱਡੀ ਗੱਲ ਇਸ ਕਈ ਇੰਟਰਵਿਊਆਂ ਦੇ ਵਿੱਚ ਸਪਸ਼ਟ ਹੋਈ ਹੈ, ਵੱਡੀ ਗੱਲ ਜਿਹੜੇ ਤੁਹਾਡੇ ਨਾਲ ਤੁਰਦੇ ਸੀ, ਕਈ ਕਿਸੇ ਵਕਤ ਤੁਹਾਡੇ ਨਾਲ ਤੁਰਦੇ ਸੀ, ਉਹ ਵੀ ਤੁਹਾਡੇ ਖਿਲਾਫ ਹੋ ਰਹੇ ਨੇ।
ਨਹੀਂ, ਮੇਰੇ ਖਿਲਾਫ ਕੋਈ ਵੀ ਨਹੀਂਗਾ। ਗੱਲ ਇਹ ਆ ਵੀ ਮੇਰੇ ਨਾਲ ਜਿਹੜੇ ਵੀ ਜਾਂਦੇ ਨੇ ਬੰਦੇ, ਉਹ ਮੇਰੇ ਨਾਲ ਹਰ ਵੇਲੇ ਜਾਂਦੇ ਨੇ। ਜਦੋਂ ਮੈਂ ਕਹਾਂ ਵੀ ਜਿਹੜੇ ਇਲਾਕੇ ਦੇ ਵਿੱਚ ਹੋਈਏ, ਜਿੱਦਾਂ ਹੁਣ ਮੈਂ ਜਲੰਧਰ ਜਾਣਾ ਸੀ ਵੀ ਮੈਂ ਜਲੰਧਰ ਦੇ ਸਿੰਘ ਲੈ ਜਾਣੇ ਸੀ। ਜੇ ਹੁਣ ਮੈਂ ਯੂਪੀ ਗਿਆ ਤੇ ਉੱਥੇ ਮੈਂ ਯੂਪੀ ਗਰੁੱਪ ਦੇ ਵਿੱਚ ਬੋਲਣਾ, ਯੂਪੀ ਦੇ ਸਿੰਘ ਹੋਣੇ ਵੀ, ਮਤਲਬ ਕਿ ਜਿੱਥੇ ਵੀ ਮੈਂ ਜਾਂਦਾ ਸਿੰਘ ਆਉਂਦੇ ਨੇ। ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਹਰ ਇਲਾਕੇ ਦੇ ਵਿੱਚ ਜਿੱਥੇ ਜਾਣਾ ਹੋਵੇ ਉੱਥੇ ਦੇ ਸਿੰਘ ਜਾਂਦੇ ਨੇ। ਜੇ ਲੁਧਿਆਣੇ ਕੋਈ ਕਾਰਵਾਈ ਹੈ ਤਾਂ ਲੁਧਿਆਣੇ ਦੇ ਜਾਣਗੇ।
ਜਿੱਦਾਂ ਹੁਣ ਗਾਣਾ ਹੁਣ ਵੀ ਨਹੀਂ ਡਿਲੀਟ ਕੀਤਾ ਗਿਆ ਜਿਸ ਦੇ ਵਿੱਚ ਉਹਨਾਂ ਨੇ ਐਕਟਿੰਗ ਕੀਤੀ, ਦੁਨੀਆ ਬਾਰੇ ਬੋਲਿਆ ਹੈ ਜੋ ਵੀ, ਤੇ ਉਹਨਾਂ ਨੇ ਹੁਣ ਵੀ ਨਹੀਂ ਡਿਲੀਟ ਕੀਤੀ, ਤੇ ਹੁਣ ਕੀ ਕੁਝ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾਏਗੀ ਜੇ ਹੁਣ ਡਿਲੀਟ ਨਾ ਹੋਈ?
ਮੈਂ ਉਹੀ ਕਹਿ ਰਿਹਾ ਹਾਂ ਵੀ ਉਹਨਾਂ ਨੇ ਗਾਣਾ ਨਹੀਂ ਡਿਲੀਟ ਕੀਤਾ ਹੋਇਆ। ਸਾਰੀ ਦੁਨੀਆ ਜਿਹੜੀ ਆ ਉਹ ਇੱਧਰ ਆ ਗਈ ਆ ਵੀ 50,000 ਮੰਗਿਆ, ਤੇ ਇਹ ਨਹੀਂ ਕਿਸੇ ਨੇ ਵੀ ਕਿਹਾ ਵੀ ਉਹ ਗਾਣਾ ਜਿਹੜਾ ਉਹ ਗਾਲ ਕੱਢੀ ਆ ਵੀ ਉਹਦਾ ਕਿਸੇ ਨੂੰ ਕੋਈ ਉਹ ਨਹੀਂ ਹੈਗਾ ਵੀ ਉਹ ਜਿਹੜੀ ਗਾਲ ਕੱਢੀ ਆ ਉਹਨੇ, ਜਿਹੜੀ ਦੱਸੀ ਆ ਉਹਨੇ, ਉਹ ਸਮਝ ਨਹੀਂ ਰਹੇ ਲੋਕ।
ਤੁਹਾਡੇ ਹਿਸਾਬ ਦੇ ਨਾਲ ਕਿਹਨੂੰ ਕੱਢੀ ਹੈ, ਕਿਹਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ?
ਉਹ ਸਾਰੀ ਦੁਨੀਆ ਨੂੰ ਕੱਢੀ ਉਹਨੇ, ਸਾਰੀ ਦੁਨੀਆ ਨੂੰ ਉਹਨੇ ਕੱਢੀ ਵੀ ਸਾਰੀ ਦੁਨੀਆ ਨੂੰ ਵੀ ਗਲਤ ਉਹ ਆਪ ਆ, ਬੇਸ਼ਰਮ ਬੰਦਾ ਉਹ ਆਪ ਆ, ਜਿਹੜਾ ਬੰਦਾ ਆਪਣੀ ਜਨਾਨੀ ਦੀਆਂ ਵੀਡੀਓ ਪਾ ਕੇ ਅੱਗੇ ਆਉਣਾ ਚਾਹੁੰਦਾ ਆ। ਕਹਿ ਨਹੀਂ ਰਿਹਾ ਵੀ ਮੈਂ ਫੇਮਸ ਹੋਇਆ, ਇਹ ਮੈਨੂੰ ਸਾਨੂੰ ਕੋਈ ਜਾਣਦਾ ਨਹੀਂ ਸੀ, ਵੀ ਤੂੰ ਐਦਾਂ ਫੇਮਸ ਹੋ ਕੇ ਉਸ ਤੋਂ ਬਾਅਦ ਤੂੰ ਆਹ ਜਿਹੜੀਆਂ ਗੱਲਾਂ ਬਾਤਾਂ ਕਰ ਰਿਹਾ ਆ, ਐਕਟਿੰਗ ਕਰਦਾ ਰੋਣ ਦੀ ਜਾਂ ਕੁਛ ਕਰਦਾ ਆ, ਇਹ ਚੰਗੀਆਂ ਗੱਲਾਂ ਨਹੀਂ ਹੈ। ਵੀਡੀਓ ਤੂੰ ਡਿਲੀਟ ਕਰ। ਉਹਦੀ ਵੀਡੀਓ ਹੱਲੇ ਵੀ ਚੱਲਣ ਡਈ ਆ। ਤੇ ਸਾਡੇ ਕਿਸੇ ਬੰਦੇ ਨੇ ਵੀ ਹੁਣ ਉੱਥੇ ਜਲੰਧਰ ਦੇ ਕਈ ਸਿੰਘਾਂ ਨਾਲ ਗੱਲ ਹੋਈ ਆ ਮੇਰੀ, ਉਹਨਾਂ ਨੇ ਪਾਈ ਵੀ ਆ ਵੀਡੀਓ ਦੇ ਖਿਲਾਫ, ਇਹਦੇ ਖਿਲਾਫ ਐਕਸ਼ਨ ਕਰਾਂਗੇ ਉਹ ਵੀਡੀਓ ਡਿਲੀਟ ਜੇ ਨਾ ਇਹਨੇ ਕੀਤੀ। ਇਹ ਵੀਡੀਓ ਅਸੀਂ ਡਿਲੀਟ ਕਰਾਵਾਂਗੇ ਉਹਦੀ।
ਠੀਕ ਹੈ। ਸੋ ਇਹ ਸੀ ਨਿਹੰਗ ਮੰਗੂ ਮੱਠ, ਜਿਨ੍ਹਾਂ ਨੇ ਆਪਣਾ ਸਪਸ਼ਟੀਕਰਨ ਦਿੱਤਾ ਕਿ ਉਹਨਾਂ ਨੇ 50,000 ਰੁਪਏ ਨਹੀਂ ਮੰਗੇ ਹੈ ਤੇ ਉਹਨਾਂ ਤੇ ਜਿਹੜੇ ਵੱਡੇ ਇਲਜ਼ਾਮ ਲੱਗ ਰਹੇ ਨੇ, ਕਿਵੇਂ ਉੱਥੇ ਜਾਂਦੇ ਨੇ, ਇਹ ਇੱਕ ਗਾਣਾ ਵਾਇਰਲ ਹੁੰਦਾ ਹੈ, ਦੁਨੀਆ ਦੇ ਬਾਰੇ ਕੁਝ ਟਿੱਪਣੀ ਕੀਤੀ ਜਾਂਦੀ ਹੈ ਤੇ ਉਸ ਨੂੰ ਲੈ ਕੇ ਉੱਥੇ ਪਹੁੰਚਦੇ ਨੇ, ਪਰ ਇੱਕ ਵੱਡੇ ਇਲਜ਼ਾਮ ਦਾ ਸਾਹਮਣਾ ਜਿਹੜਾ ਮੰਗੂ ਮੱਠ ਨੂੰ ਕਰਨਾ ਪੈਂਦਾ ਹੈ। ਕੀ ਕੁਝ ਸੱਚਾਈ ਹੈਗੀ ਤੁਹਾਡੇ ਹਿਸਾਬ ਦੇ ਨਾਲ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਤੇ ਕੈਮਰਾਮੈਨ ਪ੍ਰਿੰਸ ਦੇ ਨਾਲ city headlines, ਜੈ ਕੁਮਾਰ।